ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Dairymansolar ਤੇ Jimidarasolar ਰਾਜਪੁਰਾ ਦੇ YouTube channel ਨਾਲ। ਇਹ 3-4 ਮਹੀਨੇ ਪਹਿਲਾਂ ਇੱਕ ਸਿਸਟਮ ਲਾਇਆ ਸੀ ਪਿੰਡ ਸੋਗਲਪੁਰ, ਨੇੜੇ ਸੋਨੇ ਮਾਜਰਾ, ਘਨੌਰ। ਉਸ ਦਿਨ ਧੁੰਦ ਵਾਲਾ ਦਿਨ ਸੀ, ਫਿਰ ਵੀ ਮੋਟਰ ਚੱਲੀ ਤੇ ਇੰਨਾ ਕੁ ਪਾਣੀ ਦਿੱਤਾ ਸੀ। ਅੱਜ ਦੁਬਾਰਾ ਉਹ ਸਿਸਟਮ ਤੇ ਵਿਜ਼ਿਟ ਕੀਤਾ ਹੈ, ਤੁਹਾਨੂੰ ਵਿਖਾਉਂਦੇ ਹਾਂ 3 ਹਾਰਸ ਪਾਵਰ ਦੇ ਸਿਸਟਮ ਦਾ ਕਿੰਨਾ ਪਾਣੀ ਹੈ ਤੇ 4 ਮਹੀਨਿਆਂ ਬਾਅਦ ਦਾ ਇਹ ਸਿਸਟਮ ਦਾ ਰਿਵਿਊ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਪੂਰਾ ਵਿਖਾਵਾਂਗੇ ਕਿ 4 ਮਹੀਨਿਆਂ ਬਾਅਦ ਜ਼ਿਮੀਂਦਾਰ ਦਾ ਕੀ ਕਹਿਣਾ ਸਾਡੇ ਸਿਸਟਮ ਦੀ ਕੁਆਲਿਟੀ ਬਾਰੇ ਤੇ ਪਾਣੀ ਦੀ ਪਰਫਾਰਮੈਂਸ ਬਾਰੇ। ਵੀਡੀਓ 'ਚ ਤੁਸੀਂ ਪਛਾਣ ਲਿਆ ਹੋਣਾ, ਉਹੀ ਸਿਸਟਮ ਹੈ, ਉਹੀ ਮੋਟਰ ਹੈ ਤੇ ਅੱਜ ਦੀ ਇਹਦੀ ਪਰਫਾਰਮੈਂਸ ਤੁਹਾਡੇ ਸਾਹਮਣੇ ਵੇ। 1.5 ਇੰਚੀ ਪਾਣੀ ਦਾ ਪ੍ਰੈਸ਼ਰ ਹੈ, ਫੁੱਲ ਪ੍ਰੈਸ਼ਰ ਦਾ ਪਾਣੀ ਹੈ, ਕਿਉਂਕਿ ਉਸ ਦਿਨ ਧੁੰਦ ਸੀ ਤੇ ਧੁੰਦਾਂ ਦੇ ਵਿੱਚ ਸਿਸਟਮ ਲਾਇਆ ਸੀ ਅੱਜ ਤੋਂ 4 ਮਹੀਨੇ ਪਹਿਲਾਂ ਤੇ ਅੱਜ ਦੀ ਪਰਫਾਰਮੈਂਸ ਤੁਹਾਡੇ ਸਾਹਮਣੇ ਵੇ। INVT company ਦੀ ਡਰਾਈਵ ਲੱਗੀ ਇੱਥੇ, ਫੋਟੋਵੋਲਟਿਕ ਡਰਾਈਵ ਹੈ ਤੇ 335 ਵਾਟ ਦੇ ਇੱਥੇ ਪੈਨਲ ਲੱਗੇ ਨੇ UTL solar ਦੇ। ਅਪੋਲੋ ਦਾ ਪ੍ਰੀ GI ਦਾ ਸਟਰਕਚਰ ਲੱਗਿਆ, ISI mark. ਸੋ ਬਹੁਤ ਸਾਰੇ ਕਿਸਾਨ ਵੀਰ ਕਈ ਵਾਰੀ ਇਹ ਚੀਜ਼ ਦੀ ਮੰਗ ਕਰਦੇ ਹੁੰਦੇ ਨੇ, ਜਿਨ੍ਹਾਂ ਨੇ ਸੋਲਰ ਸਿਸਟਮ ਲਵਾਉਣੇ ਨੇ, ਜਿਹੜੇ ਵੀਡੀਓਜ਼ ਵੇਖਦੇ ਰਹਿੰਦੇ ਨੇ ਵੀ ਕਿੱਦਾਂ ਦਾ ਸਿਸਟਮ ਲਵਾਉਣਾ ਚਾਹੀਦਾ ਜਾਂ ਕਿਹੜਾ ਨਹੀਂ ਲਵਾਉਣਾ ਚਾਹੀਦਾ। ਉਹ ਮੰਗ ਕਰਦੇ ਹੁੰਦੇ ਨੇ ਵੀ ਤੁਸੀਂ ਜੋ ਵੀਡੀਓ ਪਾਉਂਦੇ ਹੋ, ਜਦੋਂ ਸਿਸਟਮ ਲਾਉਣ ਲੱਗਿਆਂ ਵੀਡੀਓ ਪਾਉਂਦੇ ਹੋ, ਉਹਨਾਂ ਸਿਸਟਮਾਂ ਦਾ ਕੋਈ 6 ਮਹੀਨੇ ਬਾਅਦ ਜਾਂ ਸਾਲ ਬਾਅਦ ਰਿਵਿਊ ਦਿਆ ਕਰੋ। ਸੋ ਅੱਗੇ ਤੋਂ ਵੀ ਇਹ ਚੀਜ਼ ਦੀ ਗੌਰ ਰੱਖਾਂਗੇ। ਇੱਕ ਆਪਾਂ ਸਿਸਟਮ ਲਾਇਆ ਸੀ ਘਣੀਏ, ਉਹ ਸਿਸਟਮ ਨੂੰ ਵੀ ਲਗਭਗ ਸਾਲ ਡੇਢ ਸਾਲ ਹੋਣ ਵਾਲਾ ਹੈ। ਉਹ ਸਿਸਟਮ ਦੀ ਵੀ ਬਹੁਤ ਜਲਦ ਰਿਵਿਊ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਇੱਕ ਸਾਲ ਬਾਅਦ, ਸਵਾ ਸਾਲ ਬਾਅਦ ਕਿਸਾਨ ਵੀਰ ਦਾ ਕੀ ਕਹਿਣਾ ਸਿਸਟਮ ਬਾਰੇ ਤੇ ਕਿਵੇਂ ਦਾ ਉਹ ਸਿਸਟਮ ਚੱਲਦਾ ਪਿਆ। ਇਸ ਵੇਲੇ 4 ਵਜੇ ਦਾ ਟਾਈਮ ਹੈ, 4 ਵਜੇ ਵੀ ਮੋਟਰ ਦੀ ਪਰਫਾਰਮੈਂਸ ਬਹੁਤ ਵਧੀਆ, ਬਹੁਤ ਸੋਹਣਾ ਪਾਣੀ ਦਿੰਦੀ ਪਈ ਹੈ। ਬਾਕੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਜੇ 4 ਵਜੇ ਇੰਨਾ ਪਾਣੀ ਹੈ ਤੇ ਦੁਪਹਿਰ ਦੇ ਟਾਈਮ ਇਹਦੀ ਪਰਫਾਰਮੈਂਸ ਇਸ ਤੋਂ ਵੀ ਵਧੀਆ ਹੁੰਦੀ ਹੈ, ਕਿਉਂਕਿ ਉਸ ਟਾਈਮ ਧੁੱਪ ਚੰਗੀ ਹੁੰਦੀ ਹੈ ਤੇ ਸੂਰਜ ਬਿਲਕੁਲ ਸਿਰ ਤੇ ਹੁੰਦਾ ਹੈ। ਤੁਹਾਨੂੰ ਇਹਦੀ ਫ੍ਰੀਕੁਐਂਸੀ ਵਿਖਾਉਂਦੇ ਹਾਂ। ਸ਼ਾਮ ਪੈ ਚੱਲੀ ਹੈ, ਇਸ ਟਾਈਮ ਵੀ 38 ਫ੍ਰੀਕੁਐਂਸੀ ਤੇ ਮੋਟਰ ਚੱਲਦੀ ਪਈ ਹੈ। 38 ਫ੍ਰੀਕੁਐਂਸੀ ਡਰਾਈਵ ਤੇ ਆਉਣ ਡਈ ਹੈ ਇਸ ਟਾਈਮ ਤੇ 340 ਵੋਲਟ ਪੈਨਲਾਂ ਤੋਂ ਆਉਂਦੇ ਪਏ ਨੇ, 340 ਵੋਲਟ DC ਆਉਂਦੇ ਨੇ। 140 45 ਵੋਲਟ ਲੈ ਕੇ ਮੋਟਰ ਚੱਲਦੀ ਪਈ ਹੈ, 146 ਵੋਲਟ ਤੇ 7.2 ਐਂਪੀਅਰ, ਲਗਭਗ 7.25 ਐਂਪੀਅਰ ਲੈ ਕੇ 2350 ਚੱਕਰਾਂ ਦੇ ਮੋਟਰ ਇਸ ਟਾਈਮ ਪਾਣੀ ਕੱਢਣ ਡਈ ਹੈ। ਸੋ ਕਿਸਾਨ ਵੀਰੋ, ਇਹ ਫਰਕ ਹੁੰਦਾ ਹੈ ਚੰਗੀ ਕੁਆਲਿਟੀ ਦੀ ਸੋਲਰ ਮੋਟਰ ਦਾ। ਲਗਭਗ 140, 150, 150 ਵੋਲਟ ਲੈ ਕੇ ਇਹ ਮੋਟਰ ਬਹੁਤ ਸੋਹਣਾ ਪਾਣੀ ਦਿੰਦੀ ਪਈ ਹੈ। ਇਹ ਜਿਹੜਾ ਇਹਦਾ ਆਊਟਲੈਟ ਹੈ, 1.5 ਇੰਚ ਦਾ ਇਹਦਾ ਆਊਟਲੈਟ ਹੈ, 1.5 ਇੰਚ ਦਾ ਪ੍ਰੈਸ਼ਰ ਦਾ ਪਾਣੀ ਹੈ। ਚੰਗੀ ਮੋਟਰ ਹੁੰਦੀ ਹੈ ਜਿਹੜੀ ਵਧੀਆ ਕੁਆਲਿਟੀ ਦੀ ਹੁੰਦੀ ਹੈ, ਉਹ ਘੱਟ ਧੁੱਪ ਦੇ ਵਿੱਚ ਵੀ ਬਹੁਤ ਸੋਹਣੀ ਪਰਫਾਰਮੈਂਸ ਦਿੰਦੀ ਹੈ। 3 ਹਾਰਸ ਪਾਵਰ ਦੀ ਮੋਟਰ ਹੈ, 80 ਫੁੱਟ ਡਿਲੀਵਰੀ ਪਾਈਪ ਹੈ, 80 ਫੁੱਟ ਤੋਂ ਪਾਣੀ ਕੱਢਦੀ ਪਈ ਹੈ ਇਸ ਟਾਈਮ ਮੋਟਰ ਤੇ ਨੈਸਾ ਕੰਪਨੀ ਦੀ ਮੋਟਰ ਹੈ। ਤੁਸੀਂ ਸਾਡੀਆਂ ਵੀਡੀਓਜ਼ ਪਹਿਲਾਂ ਵੀ ਇਹ ਨਾਮ ਸੁਣਿਆ ਹੋਣਾ। ਅਸੀਂ ਕੋਈ ਵੀ ਪੰਪ ਇੰਸਟਾਲ ਕਰਦੇ ਹਾਂ, ਉਹਦੇ ਵਿੱਚ ਨੈਸਾ ਦੀ ਮੋਟਰ ਯੂਜ਼ ਕਰਨੇ ਆ, ਜਿਹਦੀ ਕਿ ਬਹੁਤ ਹੀ ਬਾਕਮਾਲ ਪਰਫਾਰਮੈਂਸ ਹੈ, ਬਹੁਤ ਸੋਹਣਾ ਇਹਦਾ ਰਿਜ਼ਲਟ ਹੈ। ਇਸੇ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹੁੰਦੇ ਆ, ਜਦੋਂ ਵੀ ਸੋਲਰ ਸਿਸਟਮ ਲਵਾਉਂਦੇ ਹੋ ਤੇ ਮੋਟਰ ਵੀ ਸੋਲਰ ਦੀ ਪਵਾਇਆ ਕਰੋ। ਉਹਦੀ ਪਰਫਾਰਮੈਂਸ ਨਾਰਮਲ ਗ੍ਰਿਡ ਮੋਟਰ ਤੋਂ ਜ਼ਿਆਦਾ ਵਧੀਆ ਹੁੰਦੀ ਹੈ ਤੇ ਘੱਟ ਧੁੱਪ ਦੇ ਵਿੱਚ ਵੀ ਬਹੁਤ ਸੋਹਣਾ ਪਾਣੀ ਦਿੰਦੀ ਹੈ।
ਸੋਲਰ ਮੋਟਰ ਜਿਵੇਂ ਕੰਪਨੀ ਤੋਂ ਆਉਂਦੀ ਏ, ਉਦਾਂ ਹੀ ਇੰਸਟਾਲ ਕੀਤੀ ਜਾ ਸਕਦੀ ਹੈ, ਪਰ ਜਿਹੜੀ ਨਾਰਮਲ ਗ੍ਰਿਡ ਮੋਟਰ ਵੈਂਡਰ ਜਦੋਂ ਪਾਉਂਦੇ ਨੇ, ਉਹਦੇ ਕਨੈਕਸ਼ਨ ਚੇਂਜ ਕਰਕੇ ਪਾਇਆ ਜਾਂਦਾ, ਕਿਉਂਕਿ ਜਿਹੜੀ ਨਾਰਮਲ 3 HP ਦੀ ਗ੍ਰਿਡ ਮੋਟਰ ਏ, ਉਹਦੇ ਕਨੈਕਸ਼ਨ ਬਿਜਲੀ ਤੇ ਹੁੰਦੇ ਨੇ। ਉਹਨੂੰ ਸੋਲਰ ਵਾਸਤੇ ਉਹਦੇ ਕਨੈਕਸ਼ਨ ਚੇਂਜ ਕਰਨੇ ਪੈਂਦੇ ਨੇ, ਫਿਰ ਉਹਨੂੰ ਇੰਸਟਾਲ ਕੀਤਾ ਜਾਂਦਾ। ਸੋ ਇਹ ਸੀ ਰਿਵਿਊ UTL solar ਦੇ ਪੈਨਲਾਂ ਦੇ ਨਾਲ 3 HP ਦੀ ਨੈਸਾ ਦੀ ਸਮਰਸੀਬਲ ਮੋਟਰ ਦਾ। ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਦੀ ਕਿਸਾਨ ਵੀਰ ਨਾਲ ਜੋ ਗੱਲਬਾਤ ਹੋਈ, 4 ਮਹੀਨਿਆਂ ਬਾਅਦ ਕਿਸਾਨ ਵੀਰ ਦਾ ਕੀ ਕਹਿਣਾ ਇਸ ਸਿਸਟਮ ਬਾਰੇ, ਸੁਣਾਉਂਦੇ ਹਾਂ ਤੁਹਾਨੂੰ ਗੱਲਬਾਤ। ਬਣੇ ਰਹੋ ਵੀਡੀਓ ਦੇ ਨਾਲ।
ਫਿਰ ਆਇਆ ਤੇਰੇ ਕੋਲ ਅੱਜ ਭਾਈ ਇੱਕ ਵਾਰੀ।
ਹਾਂਜੀ ਹਾਂਜੀ ਸਰ।
ਠੀਕ ਰਿਹਾ ਕੰਮ?
ਹਾਂਜੀ, ਵਧੀਆ ਜੀ ਸਰ।
ਉਹ ਤੋਂ ਬਾਅਦ ਪਾਣੀ ਪੂਣੀ ਲਾਇਆ ਹੁਣ ਕਣਕਾਂ ਨੂੰ?
ਹਾਂਜੀ, ਕਣਕ ਨੂੰ ਵੀ ਪਾਣੀ ਲਾਇਆ ਜੀ।
ਅੱਜ ਵੀ ਕਹਿੰਦਾ ਚੱਲਦਾ ਸੀ ਮੋਟਰ ਦਾ, ਹਨਾ?
ਹਾਂਜੀ, ਅੱਜ ਵੀ ਲਾਇਆ ਜੀ।
ਠੀਕ ਹੈ, ਠੀਕ ਹੈ, ਖੁਸ਼ ਹੈ?
ਹਾਂਜੀ ਹਾਂਜੀ, ਖੁਸ਼ ਹੈ ਜੀ ਯਾਰ, ਵਧੀਆ ਜੀ, ਵਧੀਆ ਕੰਪਨੀ ਦੇ ਪ੍ਰੋਜੈਕਟ ਲਾਇਆ ਜੀ।
ਕੋਈ ਜੇ ਕੋਈ ਕੰਪਲੇਂਟ ਹੈਗੀ ਤਾਂ ਦੱਸ ਦੇ ਭਰਾਵਾ।
ਨਹੀਂ, ਕੰਪਲੇਂਟ ਕੋਈ ਨਹੀਂ ਹੈਗੀ ਸਰ।
ਅੱਛਾ, ਨਾ ਚਲੋ ਕਈ ਵਾਰ ਹੁੰਦਾ ਵੀ ਭਾਈ ਆਹ ਚੀਜ਼ ਮਾੜੀ ਹੈ ਤੁਹਾਡੀ ਆਹ, ਹਨਾ?
ਹਾਂਜੀ, ਵਧੀਆ ਜੀ। ਨਹੀਂ ਨਹੀਂ ਸਰ, ਕੰਮ ਐਨ ਵਧੀਆ, ਓਕੇ ਹੈ ਜੀ।
ਕਿਉਂਕਿ ਮੈਨੂੰ ਕਈ ਕਿਸਾਨ ਵੀਰਾਂ ਨੇ ਸਵਾਲ ਵੀ ਕੀਤਾ, ਕਹਿੰਦੇ ਬਾਈ ਜਦੋਂ ਮੋਟਰ ਤੁਸੀਂ ਲਾ ਦਿੰਦੇ ਹੋ ਉਦੋਂ ਤਾਂ ਠੀਕ ਚੱਲ ਜਾਂਦੀ ਹੈ, ਵੀ ਬਾਅਦ ਚ ਜਾ ਕੇ ਵੀ ਇੱਕ ਵਾਰ ਜ਼ਰੂਰ ਦਿਖਾਇਆ ਕਰੋ। ਸੋ ਅੱਜ ਮੌਕਾ ਮਿਲ ਗਿਆ ਤੇਰੇ ਕੋਲ ਆਉਣ ਦਾ, ਠੀਕ ਹੈ ਨਾ?
ਹਾਂਜੀ ਹਾਂਜੀ ਸਰ।
ਕਿਉਂਕਿ 3-4 ਮਹੀਨੇ ਹੋ ਗਏ ਮੇਰੇ ਖਿਆਲ ਆਪਾਂ ਲੱਗੇ ਨੂੰ।
ਹਾਂ ਜੀ, ਇਹ ਲਵਾਈ ਸੀਗੀ ਜੀ ਨਵੇਂ ਸਾਲ ਵਾਲੇ ਦਿਨ ਲਵਾਈ ਸੀਗੀ।
ਦੱਸਾਂ ਨਵੇਂ ਸਾਲ ਨੂੰ।
ਹਾਂਜੀ, ਨਵੇਂ ਸਾਲ ਲਵਾਈ ਸੀਗੀ।
ਠੀਕ ਠੀਕ ਠੀਕ, 3 ਮਹੀਨੇ ਪੂਰੇ ਹੋ ਗਏ।
ਤਿੰਨ ਹਾਂ, 3 ਮਹੀਨੇ ਪੂਰੇ ਹੋ ਗਏ, ਚੌਥਾ ਮਹੀਨਾ ਚੱਲਦਾ ਜੀ।
ਅੱਜ 31 ਤਰੀਕ ਹੈ, 31 ਮਾਰਚ 2024।
ਹਾਂਜੀ ਹਾਂਜੀ ਹਾਂਜੀ।
ਸੋ ਕਿਸਾਨ ਵੀਰੋ, ਮੇਰੇ ਨਾਲ ਸੀ ਜੱਸੂ, ਜਿਨ੍ਹਾਂ ਦੀ ਮੋਟਰ ਆਹ ਸਟਰਕਚਰ ਤੁਸੀਂ ਆਪਾਂ ਆਮ ਤੁਹਾਨੂੰ ਦਿਖਾਉਂਦੇ ਹੁੰਦੇ ਪਹਿਲਾਂ, ਆਹ ਵਾਲਾ ਆਪਾਂ ਲਾਇਆ। ਸੋ ਜੇ ਤੁਸੀਂ ਵੀ ਕੋਈ ਵਧੀਆ ਸਿਸਟਮ ਲਵਾਉਣਾ ਚਾਹੁੰਦੇ ਹੋ, ਚਾਹੇ ਉਹ ਪੰਪ ਹੈ ਸੋਲਰ ਸਮਰਸੀਬਲ ਹੈ, ਚਾਹੇ ਮੋਨੋਬਲਾਕ ਹੈ, ਜਾਂ ਆਫ ਗ੍ਰਿਡ ਹੈ ਜਾਂ ਔਨ ਗ੍ਰਿਡ ਹੈ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨਾ ਵਧੀਆ ਏ ਗ੍ਰੇਡ ਸਿਸਟਮ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਸਕਦੇ ਹਾਂ ਤੇ ਵਧੀਆ ਸਰਵਿਸ ਫਿੱਟ ਕਰਨ ਤੋਂ ਬਾਅਦ ਵੀ, ਕਿਉਂਕਿ ਆਪਾਂ ਜੇ ਪੰਪ ਲਾਉਂਦੇ ਹਾਂ ਤਾਂ ਇਸ ਪੰਪ ਨੂੰ ਜੇ ਕੋਈ ਦਿੱਕਤ ਬਾਅਦ ਚ ਆਉਂਦੀ ਹੈ ਤਾਂ ਆਪਾਂ ਰਿਪੇਅਰ ਵੀ ਕਰਦੇ ਹਾਂ ਤੇ ਡਰਾਈਵ ਨੂੰ ਵੀ ਰਿਪੇਅਰ ਕਰਦੇ ਹਾਂ। ਜੇ ਡਰਾਈਵ ਦੇ ਪੈਰਾਮੀਟਰ ਦੀ ਕੋਈ ਦਿੱਕਤ ਹੈ, ਉਹ ਵੀ ਆਪਾਂ ਸੈੱਟ ਕਰਦੇ ਹਾਂ। ਤੇ ਇੱਦਾਂ ਹੀ ਔਨ ਗ੍ਰਿਡ ਦੇ ਵਿੱਚ ਹੈ, ਔਨ ਗ੍ਰਿਡ ਦੇ ਵਿੱਚ ਕੋਈ ਸਮੱਸਿਆ ਤੁਹਾਨੂੰ ਕਿਸੇ ਕਿਸਮ ਦੀ ਆਉਂਦੀ ਹੈ, ਆਪਾਂ ਸਾਰਾ ਹੀ ਰਿਪੇਅਰ ਉਹ ਕਰਦੇ ਹਾਂ। ਕਈ ਵੀਰਾਂ ਦੇ ਔਨ ਗ੍ਰਿਡ ਸਿਸਟਮ ਲੱਗੇ ਹੋਏ ਨੇ ਪਰ ਉਹ ਪਰਫਾਰਮ ਨਹੀਂ ਕਰ ਰਹੇ, ਕੋਈ ਦਿੱਕਤ ਹੈ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਿਸਟਮ ਭਾਵੇਂ ਕਿਸੇ ਨੇ ਵੀ ਲਾਇਆ ਹੋਵੇ। ਐਵੇਂ ਹੀ ਸੋਲਰ ਸਿਸਟਮ ਸਮਰਸੀਬਲ ਹੈ ਜਾਂ ਮੋਨੋਬਲਾਕ ਹੈ, ਜੋ ਉਹਦੀ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ, ਸਾਡੇ ਨਾਲ ਤੁਸੀਂ ਬੇਝਿਜਕ ਸੰਪਰਕ ਕਰ ਸਕਦੇ ਹੋ। ਤੁਹਾਨੂੰ ਤੁਹਾਡੀ ਸਮੱਸਿਆ ਦਾ ਸਮਾਧਾਨ ਕਰਕੇ ਦੇਵਾਂਗੇ, ਹੱਲ ਕਰਕੇ ਦੇਵਾਂਗੇ। ਸੋ ਕਿਸਾਨ ਵੀਰੋ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਕਿਸੇ ਹੋਰ ਨਵੀਂ ਜਗ੍ਹਾ ਦੇ ਉੱਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ।